ਸਿਰ ਤੋਂ, ਦਸਵੇਂ ਪਾਤਸ਼ਾਹ ਕੌਮ ਦਾ ਕਰਜ਼ ਸਿਰ ਤੋਂ ਸਮੇਂ ਸਮੇਂ ਤੇ ਖੁਦ ਆਪ ਉਤਾਰਦੇ ਰਹੇ। ਜਿੱਥੇ ਪਿਤਾ ਦੀ ਲੋੜ ਪਈ ਪਿਤਾ ਦਿੱਤਾ, ਤੇ ਲੋੜ ਪੁੱਤਾਂ ਦੀ ਪਈ ਤੇ ਪੁੱਤ ਵਾਰ ਦਿੱਤੇ। ਸਮੇਂ ਬਹੁਤ ਉਲਝਾਇਆ ਹਜ਼ੂਰ ਤਾਈਂ, ਪਰ ਉਹ ਸਮੇਂ ਦੀ ਜ਼ੁਲਫ ਸਵਾਰਦੇ ਰਹੇ। ਉਹਨਾਂ ਦਾ ਖਾਬ ਕੀ ਸੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਕਿ ਮੇਰਾ ਦੇਸ਼ ਸੌਵੇਂ ਮਖਮਲੀ ਗੱਦਿਆਂ ਤੇ, ਤੇ ਆਪ ਸੂਲਾਂ ਦੀ ਸੇਜ ਸ਼ਿੰਗਾਰਦੇ ਰਹੇ। ਆਪਣੇ ਸਿੰਘਾਂ ਨੂੰ ਆਖਦੇ ਸੁਣੋ ਸਿੰਘੋ, ਤੇ ਆਪਣੇ ਧਰਮ ਨੂੰ ਏਦਾਂ ਨਿਭਾਈਦਾ ਹੈ। ਧਰਮ ਰੱਖਣੇ ਦੀ ਜਦੋਂ ਜੰਝ ਚੜ੍ਹ ਪਏ, ਤੇ ਉਦੋਂ ਪੁੱਤਰਾਂ ਦਾ ਨਿਉਂਦਰਾ ਪਾਈਦਾ ਏ। ਚਾਰੇ ਪੁੱਤ ਵਾਰਨੇ, ਚਾਰੇ ਪੁੱਤ ਵਾਰਨੇ, ਬਣਾ ਕੇ ਦੋ ਦੋ ਜੋੜੀਆਂ, ਦਾਜ ਵਿੱਚ ਮੰਗੂੰ ਤਲਵਾਰਾਂ ਨਾਲ ਘੋੜੀਆਂ, ਤਲਵਾਰਾਂ ਨਾਲ ਘੋੜੀਆਂ। ਨੀ ਮੈਂ ਇਹੋ ਜਿਹੇ ਕੁੜਮ ਬਣਾਉਣੇ, ਨੀ ਮੈਂ ਇਹੋ ਜਿਹੇ ਕੁੜਮ ਬਣਾਉਣੇ, ਜੀਤਾਂ ਪੀ ਲਈ ਪਾਣੀ ਵਾਰ ਕੇ। ਨੀ ਮੈਂ ਲੋਕਾਂ ਵਾਂਗੂ ਪੁੱਤ ਨਹੀਂ ਵਿਆਹੁਣੇ, ਜੀਤਾਂ ਪੀ ਲਈ ਪਾਣੀ ਵਾਰ ਕੇ। ਪੰਜ ਸਿੰਘ ਜਾਣਗੇ ਬਰਾਤ ਮੇਰੇ ਪੁੱਤਰਾਂ ਦੀ, ਬੀਤੂ ਤਲਵਾਰਾਂ ਹੇਠ ਰਾਤ ਮੇਰੇ ਪੁੱਤਰਾਂ ਦੀ। ਹੋਣੇ ਨਹੀਂ ਸ਼ਹੀਦ ਦੋ ਚਮਕੌਰ ਦੀ ਗੜੀ ਦੇ ਵਿੱਚ, ਨੀ ਦੋ ਕੰਧਾਂ ਨਾਲ ਲਾਲ ਖਿਲੌਣੇ।
ਜੀਤਾ ਪੀ ਲਈ ਪਾਣੀ ਵਾਰ ਕੇ। ਨੀ ਮੈਂ ਲੋਕਾਂ ਵਾਂਗੂ ਪੁੱਤ ਨਹੀਂ ਵਿਆਹੁਣੇ, ਨੀ ਪੀ ਲਾ ਜੀਤਾ ਪਾਣੀ ਵਾਰ ਕੇ। ਉਸ ਸਮੇਂ ਦਾ ਦ੍ਰਿਸ਼ ਕਵੀ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਵਿੱਚ ਬੰਦ ਕੀਤਾ। ਜਦੋਂ ਮੁੱਕਣੇ ਨੇ ਮੇਰੇ ਪੁੱਤਰਾਂ ਦੇ ਚਾਰ ਫੇਰੇ, ਜਦੋਂ ਮੁੱਕਣੇ ਨੇ ਮੇਰੇ ਪੁੱਤਰਾਂ ਦੇ ਚਾਰ ਫੇਰੇ, ਕੋਈ ਦਿਲ ਵਾਲਾ ਖੋਲੂ ਨਾ ਚਿਹਰਿਆਂ ਤੋਂ ਸਿਰੇ। ਬਣਦੀ ਕਹਾਣੀ ਉਦੋਂ ਨਵੀਂ ਨੀ ਜਹਾਨ ਉੱਤੇ, ਵਹੁਟੀ ਇੱਕ ਹੋਣੀ ਚਾਰ ਨੇ ਪਰਾਹੁਣੇ, ਜੀਤਾ ਪੀ ਲਈ ਪਾਣੀ ਵਾਰ ਕੇ। ਨੀ ਮੈਂ ਲੋਕਾਂ ਵਾਂਗੂ ਪੁੱਤ ਨਹੀਂ ਵਿਆਹੁਣੇ, ਨੀ ਪੀ ਲਈ ਜੀਤਾ ਪਾਣੀ ਵਾਰ ਕੇ। ਲਾਸਟ ਬੰਦ। ਲੋਕਾਂ ਦੇ ਤਾਂ ਪੁੱਤ ਕੱਚੀਆਂ ਲੱਸੀਆਂ 'ਚ ਖੇਡਦੇ ਨੀ, ਮੈਂ ਲਹੂ ਵਿੱਚ, ਮੈਂ ਲਹੂ ਵਿੱਚ ਕੰਗਣੇ ਖਿਡਾਉਣੇ, ਜੀਤਾ ਪੀ ਲਈ ਪਾਣੀ ਵਾਰ ਕੇ। ਨੀ ਮੈਂ ਲੋਕਾਂ ਵਾਂਗੂ ਪੁੱਤ ਨਹੀਂ ਵਿਆਹੁਣੇ, ਨੀ ਪੀ ਲਈ ਜੀਤਾ ਪਾਣੀ ਵਾਰ ਕੇ। ਧੰਨਵਾਦ। ਇਹ ਜੋ ਦਿਨ 15 ਦਿਨ ਜਿਹੜੇ ਅਸੀਂ ਕਹਿੰਦੇ ਹਾਂ, ਸਿੱਖ ਕੌਮ ਦੇ ਵਾਸਤੇ ਇੱਕ ਬਹੁਤ ਹੀ ਲਾਸਾਨੀ ਸ਼ਹਾਦਤਾਂ ਦੇ ਜੋ ਦਿਨ ਆ, ਜਿਹਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਪੂਰਾ ਸਰਬੰਸ ਜਿਹੜਾ ਆ ਉਹ ਆਪਣੇ ਪੰਥ ਦੇ ਵਾਸਤੇ ਜਿਹੜਾ ਨਿਛਾਵਰ ਕਰ ਦਿੱਤਾ। ਅੱਜ ਜੇ ਕਿਸੇ ਦੇ ਮਾਂ ਪਿਓ ਦੇ ਬੱਚੇ ਨੂੰ ਮਾੜੀ ਵੀ ਝਰੀਟ ਲੱਗ ਜਾਂਦੀ ਨਾ, ਉਹ ਹਾਲ ਪਾਰਿਆ ਪਾ ਦਿੰਦਾ। ਤੇ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਜੇਰਾ ਦੇਖੋ ਕਿਹੋ ਜਿਹਾ ਜੇਰਾ ਸੀ, ਜਿਨ੍ਹਾਂ ਨੇ ਕਿ ਸਿੱਖ ਕੌਮ ਦੇ ਵਾਸਤੇ ਪੂਰਾ ਆਪਣਾ ਪੰਥ ਜਿਹੜਾ ਸਰਬੰਸ ਜਿਹੜਾ ਆ ਉਹ ਨਿਛਾਵਰ ਕਰ ਦਿੱਤਾ। ਵੀਰੋ, ਅਸੀਂ ਇਸ ਚੀਜ਼ ਨੂੰ ਆਪਣੇ ਮਨ ਦੇ ਵਿੱਚ ਜ਼ਰੂਰ ਲੈ ਕੇ ਆਈਏ ਕਿ ਅਸੀਂ ਅੱਜ ਕਿੱਥੇ ਖੜ੍ਹੇ ਹਾਂ, ਕਿ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਸਾਡੇ ਵਾਸਤੇ ਇੰਨਾ ਕੁਛ ਕੀਤਾ, ਉਹਨਾਂ ਦੇ ਬੱਚਿਆਂ ਨੇ ਇੰਨੀਆਂ ਸ਼ਹਾਦਤਾਂ ਦਿੱਤੀਆਂ, ਸਿੰਘਾਂ ਨੇ ਇੰਨੀਆਂ ਸ਼ਹਾਦਤਾਂ ਦਿੱਤੀਆਂ, ਇੱਕ ਸਿੱਖੀ ਦੀ ਖਾਤਰ, ਈਨ ਨਹੀਂ ਮੰਨਣੀ ਕਿਸੇ ਦੀ ਆਪਾਂ। ਤੇ ਅੱਜ ਅਸੀਂ ਕਿੱਥੇ ਖੜ੍ਹੇ ਹਾਂ, ਇਹ ਸਿਰਫ ਸਾਨੂੰ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਆ, ਹੋਰ ਸਾਨੂੰ ਕਿਸੇ ਕੋਲ ਪੁੱਛਣ ਦੀ ਲੋੜ ਨਹੀਂ। ਸਿਰਫ ਆਪਣੇ ਆਪਣੇ ਅੰਦਰ ਝਾਤ ਮਾਰੀਏ, ਸਾਨੂੰ ਉਸ ਚੀਜ਼ ਦਾ ਜਿਹੜਾ ਸ਼ੀਸ਼ਾ ਸਾਹਮਣੇ ਨਜ਼ਰ ਆਊਗਾ ਕਿ ਅਸੀਂ ਕਿੱਥੇ ਖੜ੍ਹੇ ਹਾਂ। ਬਹੁਤ ਬਹੁਤ ਧੰਨਵਾਦ। ਕਵਿਤਾ ਦੇ ਜਿਹੜੇ ਬੋਲ ਆ, ਜੇ ਤੁਹਾਨੂੰ ਚੰਗੇ ਲੱਗੇ ਤੇ ਜ਼ਰੂਰ ਇਹਨੂੰ ਸ਼ੇਅਰ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪੂਰੇ ਸਰਬੰਸ ਜਿਹੜਾ ਉਹਨਾਂ ਨੇ ਨਿਛਾਵਰ ਕੀਤਾ, ਉਹਨਾਂ ਦੇ ਸ਼ਹਾਦਤਾਂ ਨੂੰ ਕੋਟਨ ਕੋਟਨ ਪ੍ਰਣਾਮ। ਧੰਨਵਾਦ। ਦਾਸ ਹਰਦੀਪ ਸਿੰਘ ਦੀਪਾਲ, ਲੁਧਿਆਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।